ਅੱਜ ਮੈਂ ਦੋ ਕੁ ਸਵਾਲ ਉਹਨਾਂ ਲੋਕਾਂ ਨੂੰ ਕਰਨੇ ਨੇ ਜਿਹੜੇ ਇਹ ਢੰਡੋਰਾ ਪਿੱਟਦੇ ਨੇ ਕਿ ਅਸੀਂ ਕਾਨੂੰਨ ਦੇ ਰਖਵਾਲੇ ਹਾਂ, ਅਸੀਂ ਕਾਨੂੰਨ ਦੇ ਅੰਡਰ ਰਹਿ ਕੇ ਗੱਲਬਾਤ ਕਰਦੇ ਹਾਂ। ਉਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਆ ਜਾਂਦੇ ਨੇ ਵਕੀਲ, ਐਡਵੋਕੇਟ। ਜਦੋਂ ਤੁਸੀਂ ਪ੍ਰਸ਼ਾਸਨ ਦੀ ਗੱਲ ਕਰਦੇ ਹੋ ਜਾਂ ਪ੍ਰਸ਼ਾਸਨ ਦੀ ਗੱਲ ਕਰਦੇ ਹੋ ਜਾਂ ਸੰਵਿਧਾਨ ਦੀ ਗੱਲ ਕਰਦੇ ਹੋ, ਉਦੋਂ ਇਹ ਲੋਕ ਬੜੇ ਵਧੀਆ ਸ਼ਬਦਾਂ ਦੇ ਜਾਲ ਬੁਣ ਕੇ ਲੋਕਾਂ ਤੇ ਸੁੱਟਣ ਦੀ ਕੋਸ਼ਿਸ਼ ਕਰਦੇ ਨੇ ਕਿ ਲੋਕ ਸਾਡੇ ਤੋਂ ਕਾਨੂੰਨ ਪ੍ਰਤੀ ਹੈਲਪ ਲੈਣ। ਮੈਂ ਜਿਹੜੀ ਗੱਲ ਕਰਨੀ ਹੈ, bhana sidhu ਤੇ ਪਰਚੇ ਜਾਇਜ਼ ਨੇ, ਨਜਾਇਜ਼ ਨੇ, ਇਹ ਵਕੀਲਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਮੈਨੂੰ ਇਹ ਮਤਲਬ ਨਹੀਂ ਕਿ bhana sidhu ਅੰਦਰ ਹੈ ਜਾਂ bhana sidhu ਬਾਹਰ ਆਵੇ, ਇਹ ਸਾਨੂੰ ਕੋਈ ਮਤਲਬ ਨਹੀਂ। ਅਸੀਂ ਗੱਲ ਇਹ ਕਰਨੀ ਹੈ ਵੀ ਕੀ ਜਿਹੜੇ ਵਕੀਲ ਨੇ ਕਦੇ ਇਹ ਸਟੇਟਮੈਂਟ ਦੇਣਗੇ ਕਿ ਇੱਥੇ ਇਹ ਮਨੁੱਖ ਗਲਤ ਹੈ, ਇੱਥੇ ਇਹ ਸਹੀ ਹੈ, ਕਾਨੂੰਨ ਦੀ ਧਾਰਾ ਕੀ ਕਹਿੰਦੀ ਹੈ, ਕਾਨੂੰਨ ਦੇ ਮੁਤਾਬਕ ਇਹ ਸ਼ਬਦਾਵਲੀ ਵਰਤੀ ਜਾ ਸਕਦੀ ਹੈ ਜਾਂ ਨਹੀਂ ਵਰਤੀ ਜਾ ਸਕਦੀ। ਇਹ ਗੱਲ ਜਿਹੜੀ ਮੈਂ ਅੱਜ ਕਰ ਰਿਹਾ, ਇਹ ਵਕੀਲਾਂ ਤੇ ਸਵਾਲ ਹੈ। bhana sidhu ਤੇ ਤਕਰੀਬਨ 4-5 ਪਰਚੇ ਜਿਹੜੇ ਪਏ ਨੇ, ਪਰਚੇ ਪਾਉਣ ਵਾਲੀ ਪੁਲਿਸ ਹੈ, ਕੋਈ ਸ਼ੱਕ ਨਹੀਂ, ਪਰ ਦਰਖਾਸਤ ਕਿਹਨੇ ਦਿੱਤੀ ਹੈ, ਪਰਚੇ ਪਵਾਏ ਕਿਹਨੇ ਨੇ, ਉਹ ਕੌਣ ਨੇ? ਉਹਦੇ ਵਿੱਚ ਇੱਕ ਲੇਡੀ ਕੁੜੀ ਆਉਂਦੀ ਹੈ ਜਿਹੜੀ ਏਜੰਟ ਹੈ, ਤੇ ਇੱਕ, ਦੋ, ਤਿੰਨ ਮਨੁੱਖ ਨੇ ਜਿਹੜੇ ਕਹਿੰਦੇ ਸਾਨੂੰ bhana sidhu ਨੇ ਧਮਕਾਇਆ, ਫਿਰੌਤੀਆਂ ਮੰਗੀਆਂ। ਹੁਣ ਜਦੋਂ ਵਕੀਲ ਚੈਂਬਰਾਂ ਦੇ ਵਿੱਚ ਬਹਿ ਕੇ ਲੋਕਾਂ ਨੂੰ ਮੱਤਾਂ ਦਿੰਦੇ ਆ, ਹਾਲਾਂਕਿ ਮੈਂ ਕਾਨੂੰਨ ਦੀ ਰਿਸਪੈਕਟ ਕਰਦਾ, ਬੜੇ ਮੇਰੇ ਕਲੋਜ਼ ਵਕੀਲ ਨੇ, ਮੇਰੇ ਮਿੱਤਰ ਨੇ, ਉਹਨਾਂ ਨਾਲ ਰੋਜ਼ ਗੱਲਬਾਤ ਹੁੰਦੀ ਹੈ, ਪਰ ਜਦੋਂ ਤੁਸੀਂ bhana sidhu ਵਾਲੇ ਮਸਲੇ ਦੀ ਗੱਲ ਕਰਦੇ ਹੋ, ਉਦੋਂ ਇੱਕ ਵੀ ਪੰਜਾਬ ਦੇ ਵਕੀਲ ਨੇ ਇਹ ਸਟੇਟਮੈਂਟ ਨਹੀਂ ਦਿੱਤੀ ਕਿ ਇੱਥੇ ਪੁਲਿਸ ਨਾਲ ਧੱਕਾ ਹੋ ਰਿਹਾ, ਇੱਥੇ ਕਾਨੂੰਨ ਨੂੰ ਹੱਥ ਵਿੱਚ ਲਿਆ ਜਾ ਰਿਹਾ। ਇਹ ਕੋਈ ਵੀ ਸਟੇਟਮੈਂਟ ਆਈ ਨਹੀਂ। ਜਿੰਨੇ ਵੀ ਆਏ, bhana sidhu ਸਾਡਾ ਭਰਾ ਹੈ, bhana sidhu ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਵਾਲਾ ਹੀਰਾ ਹੈ, ਯੋਧਾ, ਬੜੇ ਸ਼ਬਦ ਇਹੋ ਜਿਹੇ ਵਰਤੇ, ਪਰ ਕਾਨੂੰਨ ਦੇ ਦਾਇਰੇ ਵਿੱਚ ਜੋ ਪਰਚੇ ਪਏ ਨੇ ਉਹਨਾਂ ਦੀ ਗੱਲ ਵਕੀਲਾਂ ਨੇ ਬਿਲਕੁਲ ਨਹੀਂ ਕੀਤੀ। ਯਾਨੀ ਕਿ ਕਾਨੂੰਨ ਨੂੰ ਕਹਿ ਲਈਏ ਕਿੱਲੇ ਤੇ ਜਾਂ ਛਿੱਕੇ ਤੇ ਟੰਗਿਆ ਹੋਇਆ। ਇਹ ਗੱਲ ਮੈਂ ਤਾਂ ਕੀਤੀ ਹੈ। ਦੂਜੀ ਗੱਲ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜਦੋਂ ਵੀ ਤੁਸੀਂ ਉਹਨਾਂ ਨਾਲ ਗੱਲ ਕਰੋਗੇ, ਉਹ ਕਹਿਣਗੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਹ ਗੱਲ ਕਰਦੇ ਆ ਨਾ। ਤੇ ਜੇ ਕਿਤੇ ਹੁਣ ਇਹੀ ਪਰਚਾ ਜਿਹੜਾ ਭਾਨੇ ਤੇ ਪਿਆ ਕਿਸੇ ਗਰੀਬ ਤੇ ਪਿਆ ਹੁੰਦਾ, ਕਿ ਉੱਥੇ ਤੁਸੀਂ ਧਰਨੇ ਲਾ ਕੇ ਉਹਨੂੰ ਛੁਡਾ ਸਕਦੇ ਸੀ? ਬਿਲਕੁਲ ਨਹੀਂ। ਇੱਕ ਆਰਕੈਸਟਰਾ ਦੇ ਨਾਲ ਮੁੰਡਾ ਕੰਮ ਕਰਦਾ ਸੀ ਮੋਗੇ ਦਾ, ਸ਼ਾਇਦ ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਉਸ ਮੁੰਡੇ ਨੂੰ ਇੱਕ ਖੁੱਲ੍ਹੇ ਪੈਸੇ, ਜਾਣੀ ਕਿ ਪਰਚੀਆਂ ਦੇਣ ਦੇ ਬਜਾਏ ਉਹਦਾ ਕਤਲ ਕੀਤਾ ਗਿਆ ਸ਼ਰੇਆਮ। ਉਹਦੇ ਲਈ ਇਨਸਾਫ ਮੰਗ ਕੇ ਧਰਨਾ ਲਾਓਗੇ ਤੁਸੀਂ? ਹੋ ਸਕਦਾ ਹੋਰ ਬੜੇ ਕੇਸ ਨੇ ਜਿਹੜੇ ਗਰੀਬਾਂ ਦੇ ਹੱਕ ਵਿੱਚ ਨਹੀਂ ਭੁਗਤੇ, ਅਗੇਂਸਟ ਗਏ ਨੇ, ਉੱਥੇ ਕੋਈ ਧਰਨਾ ਲਾ ਕੇ ਤੁਸੀਂ ਮੰਗੋਗੇ ਕਿ ਸਾਨੂੰ ਇੱਥੇ ਨਿਆਂ ਚਾਹੀਦਾ? ਬਿਲਕੁਲ ਨਹੀਂ। ਇੱਕ ਗੱਲ ਹੋਰ ਕਹਿਣੀ ਆ, ਜਿਹੜੇ ਕਿਸਾਨ ਭਰਾ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ ਕਿ ਗੁੰਮਰਾਹ ਨਾ ਹੋ। ਕਿਸਾਨ ਜਥੇਬੰਦੀਆਂ ਨੂੰ ਆਦਤ ਪੈ ਗਈ, ਲਹੂ ਮੂੰਹ ਲੱਗਿਆ ਕਿ ਜਦੋਂ ਕੋਈ ਇਹ ਵੱਡਾ ਝਗੜਾ ਸਿਸਟਮ ਸਾਹਮਣੇ ਆਉਂਦਾ ਉਦੋਂ ਇਹ ਵਿੱਚ ਇਨਵੋਲਵ ਹੁੰਦੀਆਂ ਨੇ, ਕਿਉਂਕਿ ਇਹਨਾਂ ਨੇ ਰਾਜਨੀਤਿਕ ਪਾਰਟੀਆਂ ਦੇ ਨਾਲ ਸੌਦਾ ਕਰਨਾ ਹੁੰਦਾ। ਜਿਵੇਂ ਜਿਹੜੇ ਕਿਸਾਨੀ ਬਿੱਲ ਸੀਗੇ, ਅੰਦੋਲਨ ਦੇ ਵਿੱਚ ਗਏ, ਉੱਥੇ ਵੀ ਸਮਝੌਤਾ ਕਰਕੇ ਉੱਥੇ ਦੁਬਾਰਾ ਫੇਰ ਹੁਣ ਤਿਆਰੀ ਕਰ ਰਹੇ ਨੇ। ਤੇ ਇਹ ਜਥੇਬੰਦੀਆਂ ਵੀ bhana sidhu ਦੇ ਹੱਕ ਵਿੱਚ ਆਈਆਂ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਦੇ ਹੱਕ ਦੀ ਗੱਲ ਨਾ ਕਰੋ, ਅਸੀਂ ਆਜ਼ਾਦ ਭਾਰਤ ਦੇ ਵਿੱਚ ਰਹਿੰਦੇ ਹਾਂ, ਪੰਜਾਬ ਆਜ਼ਾਦ ਹੈ ਸਾਡਾ, ਸਾਨੂੰ ਲੋੜ ਹੈ ਜਾਂ ਅਸੀਂ ਕਹਿ ਲਈਏ ਸਾਡਾ ਹੱਕ ਹੈ ਆਜ਼ਾਦੀ ਦੇ ਨਾਲ ਬੋਲਣ ਦਾ, ਸੁਤੰਤਰਤਾ ਸਾਡੇ ਕੋਲ ਹੋਣੀ ਚਾਹੀਦੀ ਆ। ਪਰ ਕੀ ਜੇ ਤੁਸੀਂ ਅੱਜ bhana sidhu ਦੇ ਹੱਕ ਵਿੱਚ ਖੜ੍ਹੇ ਹੋ ਕਿਸਾਨ ਜਥੇਬੰਦੀਆਂ ਦੇ ਨਾਂ ਤੇ, ਤਾਂ ਕੀ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਇਹ ਤੋਂ ਜ਼ਿਆਦਾ ਕ੍ਰਾਈਮ ਹੋਰ ਹੋਣ? ਕੱਲ੍ਹ ਨੂੰ ਕੋਈ ਭਾਨੇ ਤੋਂ ਵੱਡਾ ਕ੍ਰਾਈਮ ਕਰੂਗਾ, ਹੋ ਸਕਦਾ ਭਾਨਾ ਹੀ ਇਹ ਤੋਂ ਵੱਡਾ ਕ੍ਰਾਈਮ ਕਰ ਦੇ, ਫਿਰ ਵੀ ਨਾਲ ਖੜੋਗੇ? ਕਿ ਸਾਡਾ ਏਜੰਡਾ ਕੀ ਹੈ? ਕਿਸਾਨ ਜਥੇਬੰਦੀਆਂ ਦਾ ਏਜੰਡਾ ਕਿਸਾਨੀ ਹੈ, ਪੋਲੀਟੀਕਲ ਮੋਟਿਵ ਹੈ ਕੋਈ, ਜਾਂ ਜਿਹੜੇ ਬੰਦੇ ਗੈਂਗਸਟਰ ਨੇ, ਜਿਹੜੇ ਬੰਦੇ ਧੋਖਾਧੜੀ ਕਰਦੇ ਨੇ, ਉਹਨਾਂ ਨਾਲ ਖੜਨਾ ਸਾਡਾ ਮੋਟਿਵ ਹੈ? ਇਹ ਸਾਨੂੰ ਕਲੀਅਰ ਕਰਨਾ ਪੈਣਾ ਵੀ ਅਸੀਂ ਹੈ ਕੀ। ਇਹ ਪੰਜਾਬ ਦੇ ਲੋਕ, ਸਵਾਲ ਇਕੱਲਾ ਮੇਰਾ ਨਹੀਂ, ਪੰਜਾਬ ਦੇ ਲੋਕਾਂ ਦਾ ਵੀ ਸਵਾਲ ਹੈ, ਜਿਹੜੇ ਸਿਰ ਦੇ ਲੋਕ ਨੇ, ਜਿਹੜੇ ਚਾਹੁੰਦੇ ਨੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਜਾਂ ਸ਼ਾਂਤੀ ਬਣਾਈ ਰਹੇ, ਭਾਵ ਸ਼ਾਂਤੀ ਲੋਕ ਬਣਾਈ ਰੱਖਣ, ਸ਼ਾਂਤੀ ਰਵੇ, ਇਹ ਲੋਕ ਜਿਹੜੇ ਚਾਹੁੰਦੇ ਆ। ਕਿ ਅੱਜ ਜਿਹੜੇ ਮੈਂ ਸਵਾਲ ਕੀਤੇ ਨੇ ਕਿੰਨੇ ਕੁ ਸਹੀ ਨੇ, ਕਿੰਨੇ ਗਲਤ ਨੇ, ਇਹ ਤੁਸੀਂ ਦੱਸਣਾ ਹੈ। ਕਮੈਂਟਾਂ ਦੇ ਵਿੱਚ ਗਾਲਾਂ ਕੱਢ ਕੇ ਨਹੀਂ ਕੁਛ ਮਿਲਣਾ ਹੁੰਦਾ। ਮੈਂ ਤੁਹਾਨੂੰ ਇੱਕ ਸਾਫ਼ ਜਿਹੀ ਗੱਲ ਦੱਸ ਦਿੰਦਾ ਕਿ ਨਾ ਅਸੀਂ ਕਮੈਂਟ ਪੜ੍ਹਨੇ ਨੇ, ਮੈਨੂੰ ਫੋਨ ਆਉਂਦੇ ਹੁੰਦੇ ਨੇ ਕਿ ਤੁਹਾਨੂੰ ਗਿਆਨੀ ਜੀ ਇੱਦਾਂ ਕਮੈਂਟ ਵਿੱਚ ਲਿਖਿਆ, ਤੁਹਾਨੂੰ ਇੱਦਾਂ ਗਾਲ ਕੱਢੀ ਹੈ, ਉਹਦਾ ਸਾਨੂੰ ਕੋਈ ਮਤਲਬ ਨਹੀਂ ਹੁੰਦਾ। ਪਰ ਜਿਹੜੇ ਬੰਦੇ ਕਮੈਂਟਾਂ ਵਿੱਚ ਗਾਲਾਂ ਕੱਢਦੇ ਨੇ, ਇਹ ਵੀ ਕਲੀਅਰ ਕਰ ਦਿਓ ਕਿ ਅਸੀਂ ਲੱਖੇ ਦੇ ਬੰਦੇ ਹਾਂ, ਅਸੀਂ bhana sidhu ਦੇ ਬੰਦੇ ਹਾਂ, ਅਸੀਂ ਮਾਨ ਦੇ ਬੰਦੇ ਹਾਂ, ਜਾਂ ਦੀਪ ਸਿੱਧੂ ਦੇ ਜਾਂ ਅੰਮ੍ਰਿਤਪਾਲ ਦੇ, ਅਸੀਂ ਅਕਾਲੀ ਹਾਂ, ਅਸੀਂ ਕਾਂਗਰਸੀ ਹਾਂ, ਅਸੀਂ ਝਾੜੂ ਵਾਲੇ ਹਾਂ। ਇਹ ਵੀ ਥੋੜ੍ਹਾ ਸਾਫ਼ ਕਰ ਦਿਆ ਕਰੋ, ਕਿਉਂਕਿ ਜਿਹੜੀ ਮੈਂ ਗੱਲ ਕਰਦਾ ਹੁੰਦਾ, ਮੈਂ ਪਾਰਟੀ ਲੈਵਲ ਤੋਂ ਬਹੁਤ ਉੱਪਰ ਉੱਠ ਕੇ ਗੱਲ ਕਰਦਾ ਹੁੰਦਾ। ਮੈਂ ਕਾਨੂੰਨ ਦੇ ਅੰਡਰ ਰਹਿਣਾ ਔਰ ਜਿਹੜਾ ਭਾਰਤ ਦੇ ਵਿੱਚ ਸੰਵਿਧਾਨ ਬਣਿਆ ਹੋਇਆ ਲਾਗੂ ਹੈ, ਮੈਂ ਉਹਦੇ ਅੰਡਰ ਰਹਿ ਕੇ ਗੱਲ ਕਰਦਾ। ਤੇ ਜੇ ਸਾਰੇ ਤੁਸੀਂ ਸਹਿਮਤ ਆ ਤਾਂ ਫਿਰ ਇਹ ਦੱਸਿਓ ਕਿ ਕਿਸਾਨ ਜਥੇਬੰਦੀਆਂ ਕਿੰਨੀਆਂ ਕੁ ਸਹੀ ਨੇ ਤੇ ਜਿਹੜੇ ਵਕੀਲ ਚੁੱਪ ਕਰੇ ਬੈਠੇ ਨੇ ਉਹ ਕਿੰਨੇ ਕੁ ਸਹੀ ਨੇ, ਇਹ ਤੁਸੀਂ ਦੱਸਣਾ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।